ਸੈਯਦੁਲ ਸ਼ੇਖ ਬਾਬਾ ਅਬਦੁੱਲਾ ਸ਼ਾਹ ਜੀ ਕਾਦਰੀ ਜੀ ਦਾ ਸਾਲਾਨਾ ਜੋੜ ਮੇਲਾ 28 ਜੂਨ ਤੋਂ ਲੈ ਕੇ 2 ਜੁਲਾਈ ਤੱਕ ਮਨਾਇਆ ਜਾ ਰਿਹਾ ਹੈ। 28 ਤਰੀਕ ਨੂੰ 4 ਵਜੇ ਨਿਸ਼ਾਨ ਸਾਹਿਬ ਤੇ ਚਿਰਾਗਾਂ ਦੀ ਰਸਮ ਅਦਾ ਕੀਤੀ ਜਾਊਗੀ। ਉਸ ਤੋਂ ਉਪਰੰਤ 3 ਦਿਨ ਕਵਾਲ ਤੇ ਨਿਕਾਲ ਤੇ ਕਲਾਕਾਰ ਆਪਣੀਆਂ ਹਾਜ਼ਰੀਆਂ ਲਗਾਉਣਗੇ ਤੇ 2 ਤਰੀਕ ਨੂੰ ਚਾਦਰ ਚੜ੍ਹਾ ਕੇ ਦਾਤਾ ਜੀ ਦਾ ਮੇਲਾ ਸੰਪੂਰਨ ਕੀਤਾ ਜਾਊਗਾ, ਸਮਾਪਤ ਕੀਤਾ ਜਾਊਗਾ। ਤੇ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਸਾਡੀ ਬੇਨਤੀ ਕਿ ਹੁੰਮ ਹੁਮਾ ਕੇ ਦਾਤਾ ਜੀ ਦੇ ਦਰਬਾਰ ਵਿੱਚ ਪਹੁੰਚਣ ਤੇ ਦਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸਭ ਤੇ ਦਾਤਾ ਕਿਰਪਾ ਰੱਖੇ, ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ, ਚੜ੍ਹਦੀ ਕਲਾ ਕਰੇ। ਜੈ ਦਾਤਿਆਂ ਦੀ, ਜੈ ਦਾਤਿਆਂ ਦੀ।